ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਨਵੀਂ ਜੀ ਜਿਹੜੇ ਸੂਟ ਲੈ ਕੇ ਆਏ ਹਾਂ, ਬੜੇ ਸੋਹਣਾ ਸਟੱਫ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਔਰ ਆਪਣਾ ਜਿਹੜਾ ਨੰਬਰ ਹੈ ਜੀ ਵੀਡੀਓ ਦੇ ਨੀਚੇ ਚੱਲ ਰਿਹਾ ਹੁੰਦਾ ਹੈ, ਮੇਰੇ ਨੰਬਰ ਤੇ ਮੈਨੂੰ ਕੰਟੈਕਟ ਕਰਕੇ ਵੀ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜਾਂ ਫਿਰ ਕੋਈ ਵੀ ਤੁਹਾਡੀ ਕੁਐਰੀ ਹੈ ਉਹ ਵੀ ਤੁਸੀਂ ਹਨਾ ਗੱਲ ਕਰ ਸਕਦੇ ਹੋ ਜੀ WhatsApp ਤੇ ਕੰਟੈਕਟ ਕਰਕੇ। ਅੱਜ ਦੀ ਵੀਡੀਓ ਦੇ ਸੂਟ ਲੈ ਕੇ ਆਏ ਜੀ ਆਪਾਂ, ਮਜ਼ੈਲੋ ਸਿਲਕ ਲੈ ਕੇ ਆਏ ਆ, ਭੁਪਿੰਦਰਾ ਬ੍ਰਾਂਡ ਦੀ ਹੈ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸ ਦੇਵਾਂ ਜੀ, ਕੱਪੜੇ ਦੀ ਕੁਆਲਿਟੀ ਦੱਸ ਦੇਵਾਂ, ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਬਹੁਤ ਜ਼ਿਆਦਾ ਸੌਫਟ ਹੈ। ਬਿਨਾਂ ਲਾਈਨਿੰਗ ਤੋਂ ਵੀ ਅਗਰ ਬਣਾਓਗੇ ਤਾਂ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ, ਅਗਰ ਤੁਸੀਂ ਲਾਈਨਿੰਗ ਲਗਾ ਕੇ ਬਣਾਓਗੇ ਤਾਂ ਵੀ ਕੋਈ ਉੱਦਾਂ ਨਹੀਂ ਹੈ ਜੀ, ਕਲਰ ਚੱਲ ਜੂਗਾ। ਇਹ ਜਿਹੜਾ ਪ੍ਰੋਪਰ ਸ਼ੇਡ ਹੁਣ ਦਿਖ ਰਿਹਾ ਜੀ ਉਹ ਵਾਲਾ ਸ਼ੇਡ ਹੈ, ਓਨੀਅਨ ਸ਼ੇਡ ਹੈ ਜੀ। ਇਹ ਅਨੀਅਨ ਸ਼ੇਡ ਜਿਹੜਾ ਪ੍ਰੋਪਰ ਡਾਰਕ ਵਾਲਾ ਹੁੰਦਾ ਜੀ ਉਹ ਵਾਲਾ ਸ਼ੇਡ ਹੈ, ਬਹੁਤ ਪਿਆਰਾ ਸ਼ੇਡ ਹੈ ਜੀ। ਇਹ ਰਹੇਗਾ ਸ਼ਰਟ, ਸ਼ਰਟ ਦਾ ਸਟੱਫ ਰਹੇਗਾ ਜੀ। ਇਹ ਢਾਈ ਮੀਟਰ ਦੀ ਸ਼ਰਟ ਆਣੀ ਹੈ, ਢਾਈ ਮੀਟਰ ਦੀ ਆਏਗੀ ਜੀ ਸ਼ਰਟ ਔਰ ਨਾਲ ਜਿਹੜੀ ਇਹਦੀ ਬਾਟਮ ਹੈ ਜੀ, ਨਾਲ ਹੀ ਬਿਲਕੁਲ ਟੋਨ ਮੈਚ ਕਰਦੀ ਬਾਟਮ ਪੇਅਰ ਕੀਤੀ ਹੈ, ਕਿਉਂਕਿ ਇਹ ਕੰਪਨੀ ਵੱਲੋਂ ਪਿੱਛੋਂ ਹੀ ਮੈਚਿੰਗ ਬਣ ਕੇ ਆਈ ਹੈ। ਬਹੁਤ ਸੋਹਣਾ ਜਿਹੜੀ ਇਹਦੀ ਬਾਟਮ ਦਾ ਸਟੱਫ ਰੱਖਿਆ ਹੋਇਆ। ਇਹਨੂੰ ਆਪਾਂ ਸ਼ਿਮਰ ਨਹੀਂ ਕਹਿ ਸਕਦੇ ਜੀ ਕਿਉਂਕਿ ਜ਼ਿਆਦਾ ਸ਼ਾਈਨ ਦੇ ਵਿੱਚ ਵੀ ਨਹੀਂ ਹੈ ਔਰ ਫਾਲ ਬਹੁਤ ਵਧੀਆ, ਫਾਲ ਔਰ ਫੀਲ ਦੋਨੇ ਹੀ ਵਧੀਆ, ਟੈਕਸਚਰ ਬਹੁਤ ਵਧੀਆ ਜੀ ਕੱਪੜੇ ਦਾ। ਪ੍ਰਾਈਸ ਵੀ ਬਹੁਤ ਜੈਨੂਅਨ ਜਿਹਾ ਪ੍ਰਾਈਸ ਹੈ ਜੀ। ਇਸ ਕੱਪੜੇ ਤੇ ਤੁਸੀਂ hand ਵਰਕ, ਮਸ਼ੀਨ ਵਰਕ ਕੁਛ ਮਰਜ਼ੀ ਕਰਾਓ, ਬਹੁਤ ਹੀ ਵਧੀਆ ਸਟੱਫ ਹੈ, ਸਟੱਫ ਵੱਲੋਂ ਕੋਈ ਵੀ ਕੰਪਲੇਂਟ ਨਹੀਂ ਹੈਗੀ। ਕੁਛ ਮਰਜ਼ੀ ਕਰਾਓ ਜੀ, ਹੈਂਡ ਵਰਕ ਕਰਾਓ, ਮਸ਼ੀਨ ਵਰਕ ਕਰਾਓ ਜਾਂ ਫਿਰ ਤੁਸੀਂ ਐਜ਼ it ਹੀ ਪਾ ਸਕਦੇ ਹੋ। ਸੂਟ ਦਾ ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ ਰੁਪਏ। ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ ਜੀ। ਕਲਰ ਹੈਗਾ ਅਨੀਅਨ ਸ਼ੇਡ ਹੈ ਜੀ, ਬਹੁਤ ਸੋਹਣਾ ਰੰਗ ਹੈ ਜਿਹੜਾ ਹੁਣ ਦਿਖਾਈ ਦੇ ਰਿਹਾ ਉਹ ਵਾਲਾ ਅਨੀਅਨ ਸ਼ੇਡ ਹੈ ਜੀ, ਪ੍ਰੋਪਰ ਸ਼ੇਡ ਹੈ, ਬਹੁਤ ਪਿਆਰਾ ਕਲਰ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਕਲਰ ਕਾਫੀ ਆਏ ਨੇਗੇ। ਇਹ ਸੀਗਾ ਫਸਟ ਕਲਰ ਜਿਹੜਾ ਮੈਂ ਤੁਹਾਨੂੰ ਦਿਖਾਇਆ ਜੀ। ਨੈਕਸਟ ਜਿਹੜਾ ਕਲਰ ਹੈਗਾ ਜੀ ਮਹਿੰਦੀ ਕਲਰ ਹੈ, ਪ੍ਰੋਪਰ ਮਹਿੰਦੀ ਟੋਨ ਹੈ ਜੀ ਜਿਹੜੀ ਹੁਣ ਦਿਖਾਈ ਦੇ ਰਹੀ ਹੈ ਜੀ, ਪ੍ਰੋਪਰ ਮਹਿੰਦੀ ਕਲਰ ਹੈ ਜੀ। ਜਿਹੜਾ ਤੁਸੀਂ ਮਹਿੰਦੀ ਦੇ ਜਿੱਦਾਂ ਫੰਕਸ਼ਨ ਨੇ ਜੀ, ਅੱਗੇ ਫੰਕਸ਼ਨ ਆਉਣਗੇ, ਤੁਸੀਂ ਮਹਿੰਦੀ ਦੇ ਫੰਕਸ਼ਨ ਤੇ ਇਹਨੂੰ ਵੇਅਰ ਕਰ ਸਕਦੇ ਹੋ। ਥੋੜਾ ਜਿਹਾ ਵੀਡੀਓ ਦੇ ਵਿੱਚ ਕਲਰ ਦਾ ਥੋੜਾ ਜਿਹਾ ਜਦੋਂ ਆਪਣਾ ਕੈਮਰਾ ਹਿਲਦਾ ਤਾਂ ਵੀਡੀਓ ਦੇ ਵਿੱਚ ਕਲਰ ਟੋਨ ਦਾ ਥੋੜਾ ਜਿਹਾ ਚੇਂਜ ਆਉਂਦਾ ਜੀ, ਕਲਰ ਚੇਂਜ ਹੋ ਜਾਂਦਾ। ਪ੍ਰੋਪਰ ਜਿਹੜਾ ਕਲਰ ਹੈ ਜੀ ਬਿਲਕੁਲ ਪਿਓਰ ਪ੍ਰੋਪਰ ਮਹਿੰਦੀ ਸ਼ੇਡ ਹੁੰਦਾ ਜੀ, ਉਹ ਵਾਲਾ ਸ਼ੇਡ ਹੈ। ਮਹਿੰਦੀ ਫੰਕਸ਼ਨ ਦੇ ਉੱਤੇ ਤੁਸੀਂ ਇਹ ਸੂਟ ਨੂੰ ਵੇਅਰ ਕਰ ਸਕਦੇ ਹੋ। ਸਟੱਫ ਹੈਗਾ ਜੀ ਮਜੈਲੋ, ਮਜੈਲੋ ਸਿਲਕ ਹੈ ਜੀ, ਭੁਪਿੰਦਰਾ ਕੰਪਨੀ ਦੀ ਹੈ, ਭੁਪਿੰਦਰਾ ਬ੍ਰਾਂਡ ਦੀ ਹੈ ਜੀ, ਮਜੈਲੋ ਸਿਲਕ ਸਟੱਫ ਹੈਗਾ। ਨਾਲ ਇਹਦੇ ਢਾਈ ਮੀਟਰ ਦੀ ਸ਼ਰਟ ਹੈ ਜੀ, ਢਾਈ ਮੀਟਰ ਦੀ ਹੀ ਹੈਗੀ ਹੈ ਜਿਹੜੀ ਬਾਟਮ ਦਾ ਸਟੱਫ ਹੈ ਜੀ। ਕਲਰ ਬਹੁਤ ਸੋਹਣਾ, ਵੀਡੀਓ ਦੇ ਵਿੱਚ ਇੰਨਾ ਸੋਹਣਾ ਕਲਰ ਨਹੀਂ ਆ ਰਿਹਾ ਜਿੰਨਾ ਹੀ ਸੋਹਣਾ ਕਲਰ ਹੈ। ਮਹਿੰਦੀ ਸ਼ੇਡ ਹੈ ਜੀ, ਹਜ਼ਾਰ ਰੁਪਏ ਸੂਟ ਦਾ ਰਹਿਣ ਵਾਲਾ ਜੀ, ਇੱਕ ਹਜ਼ਾਰ ਰੁਪਏ ਪੂਰਾ ਰੇਟ ਹੈ ਜੀ ਸੂਟ ਦਾ। ਨੈਕਸਟ ਜਿਹੜਾ ਹੈਗਾ ਜੀ ਕਲਰ ਆਪਣਾ, ਇਹ ਨਿਓਨ ਸ਼ੇਡ ਚੱਲਿਆ ਜੀ ਅੱਜ ਕੱਲ੍ਹ, ਜਿਹੜਾ ਨਿਓਨ ਸ਼ੇਡ ਹੈ ਜੀ, ਨਿਓਨ ਮਹਿੰਦੀ ਸ਼ੇਡ ਹੁੰਦਾ ਜਿਹੜਾ ਅੱਜ ਕੱਲ੍ਹ ਨਵਾਂ ਟ੍ਰੈਂਡ ਦੇ ਵਿੱਚ ਆਇਆ, ਨਿਓਨ ਮਹਿੰਦੀ ਸ਼ੇਡ ਹੈ ਜਿਹੜਾ ਯੈਲੋ ਮਸਟਰਡ ਜੇ ਟਾਈਪ ਤੇ ਜਿਹੜਾ ਆਂਦਾ।
ਜਿਹੜਾ ਨਿਓਨ ਸ਼ੇਡ, ਮਸਟਰਡ ਸ਼ੇਡ ਚੱਲਿਆ ਜੀ, ਉਹ ਵਾਲਾ ਸ਼ੇਡ ਹੈ। ਬਹੁਤ ਸੋਹਣਾ ਸ਼ੇਡ ਹੈ ਜੀ, ਬਹੁਤ ਪਿਆਰਾ ਸ਼ੇਡ ਹੈ। ਕਲਰ ਕੰਬੀਨੇਸ਼ਨ ਜਿਹੜੇ ਇਹਦੇ ਨਾਲ ਸੂਟ ਦੇ ਬਹੁਤ ਜ਼ਿਆਦਾ ਉੱਠਣਗੇ ਅਗਰ ਤੁਸੀਂ ਇਹਦੇ ਤੇ ਵਰਕ ਕਰਾਓਗੇ। ਸਟੱਫ ਇੰਨਾ ਕੁ ਸੋਹਣਾ ਹੈ ਜੀ, ਹੈਂਡ ਵਰਕ, ਮਸ਼ੀਨ ਵਰਕ ਜੋ ਮਰਜ਼ੀ ਕਰਾਓ, ਸਟੱਫ ਤੇ ਸਭ ਕੁਝ ਇਹਦੇ ਈਜ਼ੀਲੀ ਹੋ ਜਾਏਗਾ ਜੀ। ਸਟੱਫ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਪ੍ਰੋਪਰ ਸ਼ੇਡ ਇਹ ਵਾਲਾ ਜੀ ਜਿਹੜਾ ਹੁਣ ਦਿਖਾਈ ਦੇ ਰਿਹਾ ਹੈ। ਹਜ਼ਾਰ ਰੁਪਏ ਦਾ ਸੂਟ ਦਾ ਪ੍ਰਾਈਸ ਹੈ ਜੀ। ਸਟੱਫ ਬਹੁਤ ਸੋਹਣਾ ਹੈ ਜੀ, ਸੁਪੀਰੀਅਰ ਕੁਆਲਿਟੀ ਹੈ ਜੀ। ਇਦਾਂ ਨਹੀਂ ਹੈਗਾ ਸਟੱਫ ਕਦੇ ਵੀ ਆਪਾਂ ਖਰਾਬ ਜਿਹੜਾ ਸਟੱਫ ਹੈ, ਮਤਲਬ ਕਸਟਮਰ ਨੂੰ ਕਹਿ ਕੇ ਦਿੱਤਾ ਹੋਵੇ ਵੀ ਇਹ ਸਟੱਫ ਸਹੀ ਨਹੀਂ ਹੈਗਾ ਔਰ ਕੱਪੜਾ ਹਨਾ ਆਪਾਂ ਮਤਲਬ ਸਹੀ ਕਹਿ ਕੇ ਔਰ ਮਤਲਬ ਗਲਤ ਕੱਪੜਾ ਦਿੱਤਾ ਹੋਵੇ, ਪਰ ਬਹੁਤ ਸੋਹਣਾ ਸਟੱਫ ਹੈ ਜੀ। ਫੀਲ ਔਰ ਜਿਹੜਾ ਫਾਲ ਹੈ ਦੋਨੀ ਸਟੱਫ ਦੇ ਬਹੁਤ ਵਧੀਆ, ਟੈਕਸਚਰ ਵੀ ਬਹੁਤ ਵਧੀਆ ਜੀ ਸਟੱਫ ਦਾ। ਨੈਕਸਟ ਜਿਹੜਾ ਹੈਗਾ ਜੀ ਆਪਣਾ ਕਲਰ ਹੈਗਾ ਮੋਰ ਪੰਖੀਆ ਟਾਈਪ ਹੈ, ਮੋਰ ਪੰਖੀਆ ਜਿਹਾ ਸ਼ੇਡ ਹੈ ਜੀ, ਬਹੁਤ ਸੋਹਣਾ ਸ਼ੇਡ ਰਹਿਣ ਵਾਲਾ। ਨੈਕਸਟ ਸ਼ੇਡ ਹੈ ਜਿਹੜਾ, ਹਜ਼ਾਰ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੇਗਾ ਜੀ। ਸੋਹਣਾ ਬਹੁਤ ਹੈ ਜੀ, ਕਲਰ ਵੀ ਬਹੁਤ ਸੋਹਣਾ ਹੈ। ਜਿਹੜੀ ਭੈਣ ਮੇਰੇ ਤੋਂ ਇਹਦੇ ਨਾਲ ਦੇ ਦੋ ਸੂਟ ਬਾਏ ਕਰੇਗੀ, ਉਹਨੂੰ ਥੋੜ੍ਹਾ ਆਪਾਂ ਆਫਰ ਦੇਵਾਂਗੇ। ਇੱਕ ਸੂਟ ਤੇ ਕੋਈ ਆਫਰ ਨਹੀਂ, ਹਜ਼ਾਰ ਰੁਪਏ ਦਾ ਸੂਟ ਹੈ ਜੀ। ਦੋ ਸੂਟ ਅਗਰ ਤੁਸੀਂ ਲਓਗੇ ਤਾਂ ਆਫਰ ਮਿਲੂਗੀ, ਉਹ ਤੁਸੀਂ ਮੈਨੂੰ ਫੋਨ ਕਾਲ ਕਰਕੇ ਹੀ ਪੁੱਛ ਸਕਦੇ ਹੋ ਵੀ ਤੁਸੀਂ ਹਨਾ ਆਪਾਂ ਤੁਹਾਨੂੰ ਕੀ ਆਫਰ ਦੇਵਾਂਗੇ। ਸਟੱਫ ਬਹੁਤ ਸੋਹਣਾ ਹੈ ਜੀ, ਪ੍ਰਾਈਸ ਰਹੇਗਾ ਜੀ ਇਹਦਾ ਹਜ਼ਾਰ ਰੁਪਏ। ਇਹਦੇ ਤੇ ਤੁਸੀਂ ਸਿੰਪਲ ਲੇਸ ਲਵਾ ਕੇ ਵੀ ਇਹਨੂੰ ਡਿਜ਼ਾਈਨ ਕਰ ਸਕਦੇ ਹੋ ਜੀ, ਜਿਵੇਂ ਗੋਟਾਪੱਤੀ ਦੀ ਲੇਸ ਲਗਾ ਕੇ ਇਹਨੂੰ ਸਿੰਪਲ ਸੂਟ ਨੂੰ ਡਿਜ਼ਾਈਨ ਕਰ ਸਕਦੇ ਹੋ। ਜਾਗੋ ਵਗੈਰਾ ਤੇ ਵੇਅਰ ਕਰਨ ਲਈ ਬਹੁਤ ਸੋਹਣਾ ਸੂਟ ਇਹ ਬਣ ਕੇ ਰੈਡੀ ਹੋਊਗਾ। ਜਿਹੜੇ ਇਹਦੀ ਸ਼ਰਟ ਹੈ ਜੀ, ਕ੍ਰਸ਼ ਟਾਈਪ ਹੈ ਸ਼ਰਟ, ਬਟ ਇੰਨਾ ਜ਼ਿਆਦਾ ਸੌਫਟ ਕੱਪੜਾ ਹੈ ਜੀ। ਕ੍ਰਸ਼ ਦੇ ਵਿੱਚ ਸੌਫਟ ਕੱਪੜਾ ਨਹੀਂ ਹੁੰਦਾ ਜਿੱਦਾਂ, ਬਹੁਤ ਸੌਫਟ ਕੱਪੜਾ ਹੈ ਜੀ ਇਹ। ਸਟੱਫ ਬਹੁਤ ਸੌਫਟ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣਾਓਗੇ ਤਾਂ ਵੀ ਦਿੱਕਤ ਨਹੀਂ ਆਏਗੀ ਸਟੱਫ ਦੀ, ਬਹੁਤ ਹੀ ਸੌਫਟ ਸਟੱਫ ਹੈ। ਰੇਟ ਵੀ ਸਹੀ ਹੈ ਜੀ। ਔਰ ਜਿਹੜੀ ਇਹਦੀ ਬਾਟਮ ਹੈ ਜੀ, ਬਾਟਮ ਵੀ ਹੈਗੀ ਹੈ ਜਿਹੜੀ ਇਹਦੀ ਸ਼ਿਮਰ ਟਾਈਪ ਲੱਗੀ ਹੋਈ ਹੈ, ਬਹੁਤ ਸੋਹਣਾ ਸਟੱਫ ਹੈ ਜੀ ਬਾਟਮ ਦਾ ਵੀ। ਤੁਸੀਂ ਪਲਾਜ਼ੋ, ਸ਼ਰਾਰਾ ਕੁਛ ਮਰਜ਼ੀ ਬਣਾ ਸਕਦੇ ਹੋ। ਬਾਟਮ ਵੀ ਬਹੁਤ ਸੋਹਣੀ ਹੈ ਜੀ, ਪਿੱਛੋਂ ਹੀ ਕੰਪਨੀ ਵੱਲੋਂ ਮੈਚਿੰਗ ਆਈ ਹੈ, ਟੋਨ ਮੈਚ ਕਰਦੇ ਕਲਰ ਨੇ। ਪ੍ਰਾਈਸ ਹੈਗਾ ਜੀ ਇੱਕ ਹਜ਼ਾਰ ਰੁਪਏ। ਨੈਕਸਟ ਹੈ ਜੀ ਮੌਵ ਸ਼ੇਡ ਹੈ, ਪ੍ਰੋਪਰ ਮੌਵ ਸ਼ੇਡ ਹੈ ਜੀ। ਨੈਕਸਟ ਜਿਹੜਾ ਸ਼ੇਡ ਹੈ, ਇਹਦੇ ਉੱਤੇ ਵੀ ਵਰਕ ਦੇ ਜਿਹੜੇ ਕਲਰ ਹੈ ਬਹੁਤ ਸੋਹਣੇ ਲੱਗਣਗੇ। ਮੌਵ ਸ਼ੇਡ ਹੈ ਜੀ, ਇਹਦੀ ਸ਼ਰਟ ਜਿਹੜੀ ਰਹੇਗੀ ਢਾਈ ਮੀਟਰ ਦੀ ਸ਼ਰਟ ਹੈ ਜੀ, ਢਾਈ ਮੀਟਰ ਦੀ ਬਾਟਮ ਹੈ।
ਇਹ ਵੀ ਮਸ਼ਹੂਰ ਹੈ।
ਮੌਵ ਸ਼ੇਡ ਦੇ ਵਿੱਚ ਇਹ ਜਿਹੜੇ ਆਪਣੇ ਰਹਿਣਗੇ ਜੀ ਸੂਟ ਰਹਿਣਗੇ, ਮੌਵ ਸ਼ੇਡ ਦੇ ਵਿੱਚ ਰਹਿਣਗੇ ਜੀ, ਸ਼ੇਡ ਮੌਵ ਆਏਗੀ ਇਹਨਾਂ ਦੀ। ਔਰ ਕਲਰ ਵੀ ਇਹਨਾਂ ਦੇ ਬੜੇ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ ਇਹ। ਜਿੱਦਾਂ ਮਰਜ਼ੀ ਤੁਸੀਂ ਸੂਟ ਵਰਕ ਕਰਾ ਸਕਦੇ ਹੋ, ਵਰਕ ਕਰਨ ਵਾਲੇ ਨੂੰ ਵੀ ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਸੂਟ ਦਾ ਸਟੱਫ ਹੈ ਜਿਹੜਾ ਬਹੁਤ ਸੋਹਣਾ ਹੈ। ਇਹ ਸੀਗਾ ਜੀ ਇਹਦਾ ਨੈਕਸਟ ਕਲਰ। ਇਸ ਤੋਂ ਬਾਅਦ ਹੈਗਾ ਆਪਣਾ ਪੀਚਿਸ਼ ਪਿੰਕ ਕਲਰ ਹੈ ਜੀ, ਪਿੰਕ ਪੀਚ ਜਿਹਾ ਕਲਰ ਹੈ, ਪ੍ਰੋਪਰ ਜਿਹੜਾ ਸ਼ੇਡ ਹੈ ਜੀ ਪਿੰਕ ਪੀਚ ਜੀ ਸ਼ੇਡ ਹੈ। ਇਹ ਵਾਲੀ ਸ਼ੇਡ ਹੈ ਜਿਹੜੀ ਹੁਣ ਆ ਰਹੀ ਹੈ ਜੀ ਫੋਨ ਦੇ ਵਿੱਚ, ਬਹੁਤ ਸੋਹਣੀ ਸ਼ੇਡ ਹੈ ਜੀ, ਪੀਚ ਸ਼ੇਡ ਹੈ।
ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਜਿੱਦਾਂ ਮਰਜ਼ੀ ਤੁਸੀਂ ਇਹਨੂੰ hand work, ਮਸ਼ੀਨ ਵਰਕ ਕਰਾ ਕੇ, ਆਰੀ ਵਰਕ ਕਰਾ ਕੇ ਵੇਅਰ ਕਰ ਸਕਦੇ ਹੋ। ਆਪਣੇ ਕੋਲੇ ਵਰਕ ਵੀ ਅਵੇਲੇਬਲ ਹੈ। ਅਗਰ ਕੋਈ ਵੀ ਭੈਣ ਆਰੀ ਵਰਕ ਵੀ ਕਰਾਉਣਾ ਚਾਹੁੰਦੀ ਹੈ, ਆਪਣੇ ਕੋਲੇ ਵਰਕ ਵੀ ਅਵੇਲੇਬਲ ਹੈ ਜੀ। ਆਰੀ ਵਰਕ ਔਰ ਮਸ਼ੀਨ ਵਰਕ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ। ਜਿਵੇਂ ਸੂਟ ਸੀਗਾ, ਆਰੀ ਵਰਕ ਆਪਾਂ ਕਰਵਾਇਆ ਸੀ, ਐਦਾਂ ਤੁਸੀਂ ਆਰੀ ਵਰਕ ਦੀਆਂ ਹਨਾ ਲਾਈਨਾਂ ਪਾਈਆਂ ਹੋਈਆਂ ਤੇ ਲਾਈਨਾਂ ਲਗਾ ਕੇ ਤੁਸੀਂ ਆਰੀ ਵਰਕ ਵੀ ਜਿਹੜਾ ਕਰਾ ਸਕਦੇ ਹੋ। ਬਾਦਲਾ, ਜਿਵੇਂ ਆਪਾਂ ਬਾਦਲਾ ਕਰਾਇਆ ਹੈ ਜੀ ਤੇ ਬਾਦਲਾ ਕਰਾਇਆ ਹੈ, ਐਵੇਂ ਤੁਸੀਂ ਐਵੇਂ ਸੂਟ ਇਹ ਰੈਡੀ ਕਰ ਸਕਦੇ ਹੋ, ਜਾਂ ਫਿਰ ਸਿੰਪਲ ਲੇਸ ਵਗੈਰਾ ਲਗਾ ਕੇ ਵੀ ਸੂਟ ਹੈ ਜਿਹੜੇ ਤੁਸੀਂ ਰੈਡੀ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਰਹੇਗਾ। ਪ੍ਰਾਈਸ ਰਹੇਗਾ ਜੀ ਓਨਲੀ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ। ਨੈਕਸਟ ਜਿਹੜਾ ਕਲਰ ਹੈਗਾ ਜੀ, ਇਹ ਬੜਾ ਨਿਊ ਜਿਹਾ ਸ਼ੇਡ ਹੈ ਜੀ। ਇਹ ਨਿਊ ਸ਼ੇਡ ਹੈ ਜੀ ਬਿਲਕੁਲ, ਜਿਹੜੇ ਅੱਜ ਕੱਲ੍ਹ ਇੰਗਲਿਸ਼ ਟੋਨ ਦੇ ਵਿੱਚ ਸੂਟ ਆ ਰਹੇ ਨੇ, ਉਹ ਵਾਲਾ ਸ਼ੇਡ ਹੈ ਜੀ। ਬਲੂ ਦੇ ਵਿੱਚ ਆ ਰਿਹਾ ਥੋੜਾ ਜਿਹਾ, ਜਿਵੇਂ ਗ੍ਰੇਇਸ਼ ਜਿਹਾ ਕਲਰ ਲਗਾ ਲਓ, ਬਹੁਤ ਸੋਹਣਾ ਕਲਰ ਹੈ। ਔਰ ਪ੍ਰਾਈਸ ਰਹੇਗਾ ਜੀ ਇਹਦਾ ਇੱਕ ਹਜ਼ਾਰ ਰੁਪਏ। ਨਾਲ ਟੋਨ ਮੈਚ ਕਰਦੀ ਆਏਗੀ ਜੀ ਬਾਟਮ। ਵੀਡੀਓ ਦੇ ਵਿੱਚ ਹਨਾ ਕਲਰ ਇੰਨਾ ਐਗਜ਼ੈਕਟ ਨਹੀਂ ਆਉਂਦਾ ਜਿੰਨਾ ਕਿ ਅਸਲੀ ਦੇ ਵਿੱਚ ਸੋਹਣਾ ਹੁੰਦਾ ਜੀ। ਇਸ ਤੋਂ ਬਾਅਦ ਨੈਕਸਟ ਜਿਹੜਾ ਕਲਰ ਹੈਗਾ ਜੀ, ਔਰੇਂਜ ਸ਼ੇਡ ਹੈ। ਔਰੇਂਜ ਸ਼ੇਡ ਦੀ ਇਹ ਸ਼ਰਟ ਹੈ ਜੀ, ਨਾਲ ਔਰੇਂਜ ਸ਼ੇਡ ਦੀ ਹੀ ਬਾਟਮ ਹੈ। ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ, ਬਹੁਤ ਸੋਹਣਾ ਇਹਦਾ ਕਲਰ ਹੈ ਜੀ। ਔਰੇਂਜ ਸ਼ੇਡ ਬਹੁਤ ਪਿਆਰਾ ਕਲਰ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸੂਟ ਨੂੰ ਲੈ ਸਕਦੀ ਹੈ। ਇਹ ਆਪਾਂ ਤੁਹਾਡੇ ਲਈ ਅੱਠ ਕਲਰ ਆਪਾਂ ਲੈ ਕੇ ਆਏ ਆ ਜੀ। ਓਨੀਅਨ ਸ਼ੇਡ ਹੈ, ਅਨੀਅਨ ਸ਼ੇਡ ਹੈ, ਮਹਿੰਦੀ ਹੋ ਗਿਆ ਜੀ, ਨਿਓਨ ਮਸਟਰਡ ਪੈਰਟ ਸ਼ੇਡ ਹੋ ਗਿਆ ਜੀ। ਇਸ ਤੋਂ ਬਾਅਦ ਮੋਰ ਪੰਖੀਆ ਹੋ ਗਿਆ ਜੀ, ਜਿਹੜਾ ਨਿਊ ਇੰਗਲਿਸ਼ ਸ਼ੇਡ ਹੈ ਜੀ, ਗ੍ਰੇਇਸ਼ ਟੋਨ ਤੇ ਆ ਗਿਆ, ਔਰੇਂਜ ਆ ਗਿਆ, ਮੌਵ ਆ ਗਿਆ ਔਰ ਆ ਗਿਆ ਜੀ ਪਿੰਕ ਪੀਚ ਸ਼ੇਡ। ਸਾਰੇ ਹੀ ਸ਼ੇਡ ਬਹੁਤ ਸੋਹਣੇ ਨੇ। ਤੁਸੀਂ ਐਦਾਂ ਹੀ ਸੂਟ ਨੂੰ ਬਣਾ ਕੇ ਅਗਰ ਪਾਉਂਗੇ ਜੀ, ਐਵੇਂ ਵੀ ਸੂਟ ਪੈ ਜਾਏਗਾ ਇਹ, ਕਿਉਂਕਿ ਜਿਹੜੀ ਇਹਦੀ ਸ਼ਰਟ ਹੈ ਕ੍ਰਸ਼ ਕਰਕੇ ਜੀ ਬੜੀ ਸੋਹਣੀ ਲੱਗ ਰਹੀ ਹੈ। ਕ੍ਰਸ਼ ਵੀ ਚੁੱਭਣ ਵਾਲਾ ਨਹੀਂ, ਸੌਫਟ ਵਾਲਾ ਕ੍ਰਸ਼ ਹੈ। ਜਿਹੜੀ ਇਹਦੀ ਬਾਟਮ ਹੈ ਜੀ, ਸ਼ਿਮਰ ਦੀ ਟਾਈਪ ਬਾਟਮ ਲੱਗੀ ਵੀ ਹੈ। ਸਟੱਫ ਬਹੁਤ ਸੋਹਣਾ ਹੈ ਜੀ, ਸਟੱਫ ਦੇ ਵਿੱਚ ਕੋਈ ਵੀ ਕਮੀ ਨਹੀਂ ਹੈ। ਅੱਠ ਆਪਾਂ ਤੁਹਾਨੂੰ ਸ਼ੇਡ ਦਿਖਾਏ ਨੇ, ਅੱਠੋਂ ਸ਼ੇਡ ਦੇ ਵਿੱਚ ਸ਼ੇਡ ਸਾਰੇ ਹੀ ਸੋਹਣੇ ਨੇ ਜੀ। ਸ਼ੇਡ ਜਿਹੜੇ ਦਿਖ ਰਹੇ ਨੇ ਤੁਹਾਨੂੰ, ਇਹੀ ਵਾਲੇ ਕਲਰ ਨੇ ਜੀ ਸਾਰੇ, ਜਿਹੜੇ ਪ੍ਰੋਪਰ ਕਲਰ ਨੇ। ਮਹਿੰਦੀ ਆ ਗਿਆ ਜੀ, ਮੌਵ ਸ਼ੇਡ ਆ ਗਿਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਔਰ ਪੈਰਟ ਆ ਗਿਆ ਜੀ, ਔਰੇਂਜ ਆ ਗਿਆ ਜੀ, ਪੈਰਟ ਵੀ ਨਿਓਨ ਪੈਰਟ ਬੜਾ ਸੋਹਣਾ ਕਲਰ ਹੈ ਜੀ। ਮੋਰ ਪੰਖੀ ਆ ਗਿਆ, ਗ੍ਰੇ ਸਟੋਨ ਤੇ ਆ ਗਿਆ, ਪੀਚ ਆ ਗਿਆ ਔਰ ਅਨੀਅਨ ਸ਼ੇਡ ਆ ਗਿਆ। ਸ਼ੇਡ ਸਾਰੇ ਹੀ ਬੜੇ ਪਿਆਰੇ ਨੇ ਜੀ। ਤੁਸੀਂ ਸਾਡੇ ਤੋਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜੀ। ਅਗਰ ਤੁਸੀਂ ਐਜ਼ it he suit ਨੂੰ ਲੈਣਾ ਚਾਹੁੰਦੇ ਤਾਂ ਤੁਸੀਂ ਐਦਾਂ ਹੀ ਸੂਟ ਨੂੰ ਲੈ ਸਕਦੇ ਹੋ।